ਪਈ ਹੈ ਤੇ ਕਢਾਓ, ਜਲਦੀ ਕਢਾਓ।
ਫਿਰੋਜ਼ਪੁਰ ਜ਼ਿਲ੍ਹਾ ਅੱਜ ਹਾਈ ਅਲਰਟ ਤੇ ਹੈਗਾ। ਜੇਕਰ ਤੁਸੀਂ ਫਿਰੋਜ਼ਪੁਰ ਚਾਹੇ ਤਲਵੰਡੀ ਤੋਂ ਲੈ ਕੇ ਕਿਸੇ ਰਸਤੇ ਵੀ ਜਾ ਰਹੇ ਹੋ ਤਾਂ ਪੁਲਿਸ ਹੀ ਪੁਲਿਸ ਤੁਹਾਨੂੰ ਨਾਕੇ ਲਗਾਈ ਦਿਖਾਈ ਦੇ ਰਹੀ ਹੈਗੀ ਹੈ। ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਹੁਣ ਸਾਂਝੀਆਂ ਕਰ ਰਹੇ ਹਾਂ, ਗੋਲੂ ਕਾ ਮੋੜ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਇੱਕ ਵੱਡਾ ਸਖਤ ਨਾਕਾ GURUHARSAHAI ਪੁਲਿਸ ਵੱਲੋਂ ਲਗਾਇਆ ਗਿਆ ਤੇ ਇਸ ਮੌਕੇ SSP ਫਿਰੋਜ਼ਪੁਰ ਸਰਦਾਰ ਭੁਪਿੰਦਰ ਸਿੰਘ ਹੋਰੀ ਨਾਕਿਆਂ ਦੀ ਚੈਕਿੰਗ ਲਈ ਜਿਹੜੇ ਆ ਇੱਥੇ ਪਹੁੰਚੇ ਆ। ਤਸਵੀਰਾਂ ਜਿਹੜੀਆਂ ਨੇ ਮੈਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਿਹਾ ਹੈਗਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬਕਾਇਦਾ ਇੱਥੇ ਮੌਕੇ ਤੇ ਨਾਕੇ ਜਿਹੜੇ ਆ ਉਹ ਚੈੱਕ ਕੀਤੇ ਜਾ ਰਹੇ ਆ ਤੇ ਅੱਜ ਪੂਰੇ ਜ਼ਿਲ੍ਹੇ ਦੇ ਵਿੱਚ ਕਾਫੀ ਸਖਤ ਨਾਕੇ ਜਿਹੜੇ ਆ ਲਗਾਏ ਗਏ ਆ। ਪੂਰਾ ਜ਼ਿਲ੍ਹਾ ਹਾਈ ਅਲਰਟ ਤੇ ਹੈਗਾ। ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਲਾਈਵ ਦੇਖ ਰਹੇ ਹੈਗੇ ਹੋ। ਤਸਵੀਰਾਂ ਦੇ ਵਿੱਚ ਚੈਕਿੰਗ ਜਿਹੜੀ ਹੈ, ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਡਾਕੂਮੈਂਟ ਤੱਕ ਚੈੱਕ ਕੀਤੇ ਜਾ ਰਹੇ ਆ, ਹਰ ਤਰ੍ਹਾਂ ਦੀ ਚੈਕਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਸ਼ੱਕੀ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਉਹ ਲਾਈਵ ਸਾਂਝੀਆਂ ਕੀਤੀਆਂ ਜਾ ਰਹੀਆਂ ਹੈ ਹੈਗੀਆਂ ਨੇ। ਇਸ ਤੋਂ ਪਹਿਲਾਂ ਜੇਕਰ ਥਾਣਾ ਲੱਖੋਕੇ ਬਹਿਰਾਮ ਪਹੁੰਚਦੇ ਆ, ਉੱਥੇ ਵੀ ਇਹਨਾਂ ਦੇ ਵੱਲੋਂ ਨਾਕੇ ਦੀ ਚੈਕਿੰਗ ਕੀਤੀ ਗਈ ਤੇ ਅੱਜ ਪੂਰੇ ਜ਼ਿਲ੍ਹੇ ਦੇ ਵਿੱਚ ਇਹ ਨਾਕੇ ਲਗਾਏ ਗਏ ਹੈਗੇ ਆ। ਹਰ ਵਹੀਕਲ ਨੂੰ ਜਿਹੜਾ ਉਹ ਚੈੱਕ ਕੀਤਾ ਜਾ ਰਿਹਾ। SSP ਸਾਹਿਬ ਬਕਾਇਦਾ ਇੱਥੇ ਆਪਣੀ ਟੀਮ ਦੇ ਸਮੇਤ ਪਹੁੰਚੇ ਹੈਗੇ ਆ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹੈਗੇ ਆ। ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਥਾਣਾ ਮੁਖੀ ਸਰਦਾਰ ਜਸਵਿੰਦਰ ਸਿੰਘ ਬਰਾੜ ਹੋਰਾਂ ਨਾਲ ਗੱਲਬਾਤ ਜਿਹੜੀ ਹੈ ਕਰਕੇ ਜਾਇਜ਼ਾ ਲਿਆ ਜਾ ਰਿਹਾ, ਕਿੰਨੇ ਘੰਟਿਆਂ ਤੋਂ ਨਾਕੇ ਲਗਾਏ ਗਏ ਆ। ਅੱਜ ਰੋਡ ਤੇ ਪੂਰੇ ਜ਼ਿਲ੍ਹੇ ਦੇ ਵਿੱਚ ਹਾਈ ਅਲਰਟ ਹੈਗਾ, ਪੂਰੇ ਜ਼ਿਲ੍ਹੇ ਦੇ ਵਿੱਚ ਨਾਕੇ ਲਗਾਏ ਗਏ ਆ ਤੇ ਖੁਦ ਨਾਕਿਆਂ ਦੀ ਚੈਕਿੰਗ ਦੇ ਲਈ SSP ਫਿਰੋਜ਼ਪੁਰ ਸਰਦਾਰ ਭੁਪਿੰਦਰ ਸਿੰਘ ਜੀ ਪਹੁੰਚੇ। ਸਰ, ਸਤਿ ਸ਼੍ਰੀ ਅਕਾਲ ਜੀ। ਹਾਂ, ਅੱਜ ਪੂਰੇ ਜ਼ਿਲ੍ਹੇ ਦੇ ਵਿੱਚ ਹਾਈ ਅਲਰਟ ਹੈ ਜੀ, ਪੂਰੇ ਜ਼ਿਲ੍ਹੇ ਦੇ ਵਿੱਚ ਨਾਕੇ ਹੈਗੇ। ਕਿੱਥੇ ਕਿੱਥੇ ਚੈਕਿੰਗ ਹੁਣ ਤੱਕ ਕਰ ਲਈ ਹੈ ਤੁਹਾਡੇ ਵੱਲੋਂ?
ਸਾਰੇ ਡਿਸਟ੍ਰਿਕਟ 'ਚ ਹੈ ਜੀ, ਸਾਰੇ ਥਾਣਿਆਂ ਦੇ ਵਿੱਚ ਅਸੀਂ ਤਿੰਨ ਤਿੰਨ ਨਾਕੇ ਲਾਏ ਹੋਏ ਆ ਤੇ ਉਹਦੀ ਪੂਰੀ ਚੈਕਿੰਗ ਚੱਲ ਰਹੀ ਹੈ। ਸਾਡੇ ਡੀਐਸਪੀ ਸਾਹਿਬਾਨ ਵੀ ਸਾਰੇ ਬਾਹਰ ਹੈ, ਐਸਪੀ ਸਾਹਿਬਾਨ ਬਾਹਰ ਹੈ ਤੇ ਪੂਰੀ ਚੈਕਿੰਗ, ਹੁਣ ਮੈਂ ਵੀ ਬਾਹਰ ਹਾਂ, ਸਾਰੇ ਚੈੱਕ ਕਰ ਰਹੇ।
ਪੂਰਾ ਜ਼ਿਲ੍ਹਾ ਹਾਈ ਅਲਰਟ ਤੇ?
ਹਾਂਜੀ ਹਾਂਜੀ, ਪੂਰਾ ਜੀ, ਪੂਰਾ।
ਅੱਛਾ ਸਰ, ਪਿਛਲੇ ਦਿਨਾਂ 'ਚ ਵੀ ਆਪਾਂ ਦੇਖਿਆ ਹੈਗਾ ਕਾਫੀ ਜਿਹੜੀ ਹੈ ਹੈਰੋਇਨ ਫੜਨ ਦੇ ਵਿੱਚ ਵੱਡੀ ਸਫਲਤਾ ਜਿਹੜੀ ਹੈ ਫਿਰੋਜ਼ਪੁਰ ਪੁਲਿਸ ਨੂੰ ਮਿਲੀ ਹੈਗੀ ਹੈ। ਅੱਜ ਲਾਈਵ ਦੇ ਜ਼ਰੀਏ ਕੀ ਕਹਿਣਾ ਚਾਹੁੰਦੇ ਆ ਵੀ ਲੋਕ ਜਿਹੜੇ ਆ ਸੁਧਰ ਜਾਣ, ਮਾੜੇ ਅਨਸਰ ਜਿਹੜੇ ਹੈਗੇ ਆ ਹੁਣ ਤਾਂ ਇਲਾਕਾ ਛੱਡਣਾ ਪਊਗਾ ਜਿੰਨੀ ਸਖਤੀ ਦਿਨੋਂ ਦਿਨ ਵੱਧ ਰਹੀ ਹੈ ਜੀ?
ਬਿਲਕੁਲ ਇਹੀ ਹੈ ਜੀ ਵੀ ਜਿਵੇਂ ਸਾਡਾ ਮਾਨਯੋਗ ਸੀਐਮ ਸਾਹਿਬ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀਆਂ ਸਖਤ ਹਦਾਇਤਾਂ ਵੀ ਜਿਹੜੇ ਨਸ਼ਾ ਤਸਕਰ ਹੈ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਅਸੀਂ ਕਰ ਰਹੇ ਹਾਂ। ਇਸ ਕਾਰਵਾਈ ਦੌਰਾਨ ਫਿਰੋਜ਼ਪੁਰ ਪੁਲਿਸ ਨੂੰ ਬੜੀ ਵਧੀਆ ਸਫਲਤਾ ਮਿਲਦੀ ਰਹੀ ਹੈ ਹੁਣ ਤੱਕ, ਜਿਹੜਾ ਅਸੀਂ ਕਰੀਬ ਡੇਢ ਕੁਇੰਟਲ ਦੇ ਕਰੀਬ ਸਾਡੇ ਵੱਲੋਂ ਹੈਰੋਇਨ ਫੜੀ ਜਾ ਚੁੱਕੀ ਹੈ ਤੇ ਅਸੀਂ ਹਜ਼ਾਰ ਦੇ ਕਰੀਬ ਬੰਦੇ ਜਿਹੜੇ ਇਹਦੇ 'ਚ ਗ੍ਰਿਫਤਾਰ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਹੈ ਜਿਹੜੇ ਨਸ਼ਾ ਤਸਕਰ ਹੈ। ਤੇ ਹੁਣ ਮੇਰੇ ਵੱਲੋਂ ਇਹੀ ਚੇਤਾਵਨੀ ਹੈ ਜਿਹੜੇ ਨਸ਼ਾ ਤਸਕਰ ਹੈ ਤੇ ਆਪਣੇ ਨੌਜਵਾਨ ਪੀੜ੍ਹੀ ਨੂੰ ਖਰਾਬ ਕਰ ਰਹੇ ਆ ਵੀ ਉਹ ਬਾਜ਼ ਆ ਜਾਣ, ਵੀ ਉਹਨਾਂ ਨੂੰ ਅਸੀਂ ਸੁੱਖ ਦੀ ਨੀਂਦ ਤਾਂ ਨਹੀਂ ਸੌਣ ਦੇਣਾ, ਉਹਨਾਂ ਨੂੰ ਫੜ ਕੇ ਅੰਦਰ ਦੇਵਾਂਗੇ ਜਾਂ ਇਲਾਕਾ ਛੱਡ।
ਬਿਲਕੁਲ, ਤਸਵੀਰਾਂ ਤੁਸੀਂ ਲਾਈਵ ਦੇਖ ਸਕਦੇ ਹੋ। ਅੱਜ ਗੋਲੂ ਕਾ ਮੋੜ ਦੇ ਵਿੱਚ ਨਾਕਾ ਲਗਾਇਆ ਗਿਆ ਸੀ, ਕਾਫੀ ਸਖਤ ਨਾਕਾ ਜਿਹੜਾ ਇੱਥੇ ਲਗਾਇਆ ਗਿਆ। ਹਰ ਵਹੀਕਲ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਬਕਾਇਦਾ ਪੂਰਾ ਜ਼ਿਲ੍ਹਾ ਜਿਹੜਾ ਹਾਈ ਅਲਰਟ ਤੇ ਹੈਗਾ। ਪੂਰੇ ਜ਼ਿਲ੍ਹੇ ਦੇ ਵਿੱਚ ਨਾਕੇਬੰਦੀ ਕੀਤੀ ਹੋਈ ਆ, ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਥਾਣਾ ਮੁਖੀ ਗੁਰੂ ਸਾਹਿਬ ਜਸਵਿੰਦਰ ਸਿੰਘ ਬਰਾੜ ਮੌਕੇ ਦੀ ਜਿਹੜੀ ਗੱਲਬਾਤ ਹੈ ਉਹ ਸਾਂਝੀ ਕਰ ਰਹੇ ਹੈਗੇ ਆ। ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਲਾਈਵ ਸਾਂਝੀਆਂ ਕੀਤੀਆਂ ਜਾ ਰਹੀਆਂ ਹੈਗੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਦੇਖ ਸਕਦੇ ਹੋ ਹਰ ਚੈਕਿੰਗ ਜਿਹੜੀ ਕਰਕੇ ਹਰ ਗੱਡੀ ਦੀ S S P ਸਾਹਿਬ ਦੀ ਨਾਲ ਦੀ ਟੀਮ ਜਿਹੜੀ ਆ ਉਹ ਵੀ ਵਹੀਕਲਾਂ ਨੂੰ ਰੋਕ ਕੇ ਚੈਕਿੰਗ ਕੀਤੀ ਜਾ ਰਹੀ ਹੈ। ਲਾਈਵ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਗੋਲੂ ਕਾ ਮੋੜ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਜੀ। ਤਿੰਨ ਸਵਾਰੀਆਂ ਜੇ ਵਹੀਕਲ ਤੇ ਨੇ ਜਾਂ ਜਿਸ ਦੀ ਨੰਬਰ ਪਲੇਟ ਨਹੀਂ ਆ ਜਾਂ ਕੋਈ ਗੱਡੀਆਂ ਨੇ, ਉਹਨਾਂ ਨੂੰ ਰੋਕ ਰੋਕ ਕੇ ਚੈੱਕ ਜਿਹੜਾ ਉਹ ਕੀਤਾ ਜਾ ਰਿਹਾ। ਲਾਈਵ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਡੇ ਨਾਲ ਉਹ ਸਾਂਝੀਆਂ ਕਰ ਰਹੇ ਹੈਗੇ ਹਾਂ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।